ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਮੈਂ ਤੁਹਾਨੂੰ ਮੇਰੇ ਪਿੰਡ ਦੇ ਵਿੱਚੋਂ ਦਿਖਾ ਰਿਹਾ। ਸਾਡਾ ਪਿੰਡ ਕਮਾਲੂ, ਤਲਵੰਡੀ ਸਾਬੋ ਸਾਨੂੰ ਪੈਂਦੀ ਹੈ ਤਹਿਸੀਲ ਤੇ ਜ਼ਿਲ੍ਹਾ ਪੈਂਦਾ ਦੋਸਤੋ ਬਠਿੰਡਾ। ਨੇੜੇ ਸਾਡੇ ਜੱਜਲ, ਲਾਲੇਣਾ, ਬੰਗੀਆਂ ਤੇ ਇੱਕ ਸਾਈਡ ਤੇ ਰਾਮਾ ਸ਼ਹਿਰ ਆ ਜਾਂਦਾ। ਤਲਵੰਡੀ ਸਾਬੋ ਸਾਨੂੰ ਅੱਠ ਨੌਂ ਕਿਲੋਮੀਟਰ ਹੈ ਤੇ ਬਠਿੰਡਾ ਸਾਨੂੰ ਤੀਹ ਪੈਂਤੀ ਕਿਲੋਮੀਟਰ ਆ ਜਾਂਦਾ। ਤੇ ਜਿਸ ਜਗ੍ਹਾ ਦੇ ਵਿੱਚੋਂ ਮੈਂ ਵੀਡੀਓ ਬਣਾ ਰਿਹਾ ਨਾ, ਤੇ ਵੀਰ ਦਾ ਫਾਰਮ ਹੈ ਗਾਵਾਂ ਦਾ, ਤੇ ਮੇਰੀ ਬੈਕ ਸਾਈਡ ਤੇ ਬਾਈ ਕੋਲੇ ਗਾਵਾਂ, ਹੁਣ ਗਾਵਾਂ ਦੀ ਚੁਆਈ ਚੱਲੀ ਜਾਂਦੀ ਹੈ। ਤੇ ਇੱਕ ਉਹਨਾਂ ਦੇ ਵਿੱਚੋਂ ਬਾਈ ਨੇ ਨਾ ਗਾਂ ਸੇਲ ਕਰਨੀ ਹੈ, ਤੇ ਗਾਂ ਦੋਸਤੋ ਇਹ ਗੱਬਣ ਦਿਨ ਹਲੇ ਲੈਂਦੀ ਹੈ ਕਈ। ਤੇ ਡਿਟੇਲ ਨਾ ਤੁਹਾਨੂੰ ਮੈਂ ਸਾਰੀ ਇਹਦੀ ਪੁੱਛ ਲੂੰਗਾ ਬਾਈ ਤੋਂ, ਜਿਹੜੇ ਵੀ ਭਰਾਵਾਂ ਨੂੰ ਚੰਗੀ ਲੱਗੀ ਉਹ ਤਸੱਲੀ ਕਰ ਲਿਓ, ਹੱਕ ਬਣਦਾ ਤੁਹਾਡਾ ਤਸੱਲੀ ਕਰਨ ਦਾ ਫਿਰ ਵੀ, ਕਿਉਂਕਿ ਮੇਰਾ ਕੰਮ ਤਾਂ ਸਿਰਫ ਵੀਡੀਓ ਬਣਾਉਣਾ ਹੈ ਤੇ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ। ਅਗਲੀ ਜੋ ਵੀ ਕਾਰਵਾਈ ਹੈ ਉਹ ਦੋਸਤੋ ਤੁਹਾਡੀ ਹੈ। ਜਾਣਕਾਰੀ ਆਪਾਂ ਤੁਹਾਨੂੰ ਸਾਰੀ ਇਹਦੀ ਲੈ ਕੇ ਦੇਵਾਂਗੇ। ਆਇਓ ਬਾਈ ਸਾਹਮਣੇ। ਕੀ ਹਾਲ ਆ ਗੁਰਭੇਜ?
ਠੀਕ ਹੈ ਬਾਈ।
ਹੋ ਠੀਕ ਠਾਕ ਹੋ?
ਹਾਂ ਵਧੀਆ।
ਨੰਬਰ ਦੱਸੀ ਤੇਰਾ ਮੋਬਾਈਲ।
ਚੁਰਾਸੀ ਦੋ ਸੌ ਸਤੱਤਰ ਬਹੱਤਰ ਛੇ ਸੌ ਚੌਵੀ।
ਹੂੰ ਚੁਰਾਸੀ ਦੋ ਸੌ ਸਤੱਤਰ ਬਹੱਤਰ ਛੇ ਸੌ ਚੌਵੀ।
ਹੂੰ।
ਕਹਿਮਾ ਸੂਆ ਬਹਿੜਾ ਹੈ?
ਦੂਜੇ ਸੂਏ।
ਦੂਜਾ ਸੂਆ?
ਦੂਜੇ ਸੂਗੀ ਹੁਣ।
ਦੂਜਾ ਹੁਣ ਸੂਣਾ ਇਹਨੇ।
ਹਾਂ।
ਅੱਛਾ, ਕਹਿ ਕੁ ਦਿਨ ਲੈ ਜੂਗੀ?
ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਅੱਛਾ, ਅਗਲੀ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਣਗੇ। ਅੱਜ ਤਾਂ ਹੋਈ ਤੇਈ ਹਲੇ, ਪੰਦਰਾਂ ਤੇ ਸੱਤ ਬਾਈ ਤੇਈ ਦਿਨ ਪਏ ਆ ਸੂਣ ਚ ਹਲੇ।
ਹਾਂ ਹਾਂ, ਪੰਦਰਾਂ ਦਿਨ ਤਰੀਕ ਨੂੰ। ਹਾਂ ਹਾਂ।
ਅੱਛਾ, ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਇਹਨੇ ਬਾਈ ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਤੁਹਾਡੇ ਕੋਲੇ ਬਾਈ ਕਿਲੋ ਦਿੱਤਾ ਹੈਗਾ?
ਬਾਈ ਕਿਲੋ।
ਅੱਛਾ, ਹੁਣ ਥਣਾ ਥੁਣਾ ਦੀ ਜਮਾ ਸਹੀ ਹੈ?
ਹੂੰ। ਜਮਾ ਜ਼ਿੰਮੇਵਾਰੀ ਹੈ ਯਾਰ ਆਪਣੀ।
ਮਿਲਦੀ ਮੁਲਦੀ ਕਿਵੇਂ ਹੈ?
ਜਮਾ ਓਕੇ, ਹੱਥੀਂ ਚੋਲਾ ਚਾਹੇ ਮਸ਼ੀਨ ਤੇ ਚੋਲਾ, ਜਿਵੇਂ ਮਰਜ਼ੀ ਚੋਲਾ, ਜਿਵੇਂ ਮਰਜ਼ੀ ਚੋਲਾ।
ਜੇ ਮਰਜ਼ੀ ਲੋ। ਅੱਛਾ, ਕਈ ਵਾਰੀ ਤਾਂ ਐਂ ਹੁੰਦਾ ਨਾ ਫਾਰਮ ਵਾਲੇ ਐਂ ਕਹਿੰਦੇ ਵੀ ਨੁਕਸਾ ਕਰਕੇ ਵੇਚਦੇ ਆ ਜਾਂ ਕੋਈ ਹੋਰ ਹੋ ਜਾਂਦਾ।
ਹੂੰ। ਨਾ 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 ਨਾ, ਕੋਈ ਨੁਕਸ ਵੀ ਨਹੀਂ ਪੂਰਾ ਵੀ।
ਅੱਛਾ, ਜਮਾ ਸਹੀ ਹੈ।
ਹੂੰ ਹੂੰ, ਜਮਾ ਸਹੀ ਹੈ।
ਤਾਂ ਤੋਰ ਦੇ ਬਈ ਹੁਣ ਇਹਨੂੰ। ਦੋਸਤੋ ਦੂਜਾ ਸੂਆ ਬੈੜ ਹੈ, ਹਲੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਣਗੇ, ਜਿਹਦੇ ਅੱਜ ਬਾਈ ਤੇਈ ਦਿਨ ਤਾਂ ਸੂਣ ਚ ਪਏ ਆ ਇਹਦੇ। ਪ੍ਰਿੰਟ ਪ੍ਰਿੰਟ ਬੱਚੀ ਦਾ ਬਹੁਤ ਚੰਗਾ ਹੈਗਾ ਤੇ ਬਾਈ ਕਿਲੋ ਦੁੱਧ ਬਾਈ ਕਹਿੰਦਾ ਮੇਰੇ ਕੋਲੇ ਘਰੇ ਦਿੱਤਾ ਇਹਨੇ, ਮਤਲਬ ਇੱਥੇ ਚੋਇਆ ਬਾਈ ਨੇ ਆਪਣੇ। ਹਵਾਨਾ ਫਿਟਿੰਗ ਵਾਲਾ ਹਵਾਨਾ ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈਗਾ, ਥਣਾਂ ਦੇ ਵਿੱਚ ਵਿੱਥ ਬਹੁਤ ਚੰਗੀ ਹੈਗੀ। ਇਹਨੂੰ ਹੋਰ ਤੋਰ ਤੋਰ ਮਾੜੇ ਇਹਨੂੰ ਯਾਰ, ਹੌਲੀ ਹੌਲੀ ਤੋਰ ਇਹਨੂੰ ਜਾਂ ਤਾਂ ਆਪਾਂ ਨੂੰ ਨਾ।
ਡਰਦੀ ਹੈ ਨਾ।
ਹਾਂ ਆ ਲੋ ਸਮਾਰ ਕੇ ਮੈਂ ਤੁਹਾਨੂੰ ਦੁਬਾਰੇ ਵੀ ਤੋਰ ਕੇ ਦਿਖਾਉਣਾ ਹੈ। ਕੱਟ ਵਾਲਾ ਹਵਾਨਾ ਦੋਸਤੋ ਇਹਦਾ, ਫਿਟਿੰਗ ਵਾਲਾ ਵੀ ਹੈ ਤੇ ਕੱਟ ਵਾਲਾ ਵੀ ਹੈ। ਤੇ ਅੱਗੋਂ ਮੈਂ ਤੁਹਾਨੂੰ ਮੂੰਹ ਮੱਥਾ ਦਿਖਾਉਣ ਲੱਗਿਆ ਹੈਗਾ। ਆਹ ਦੇਖੋ ਬੱਚੀ ਦਾ ਕੰਨ ਕੁੰਨ ਦੇਖ ਲਓ, ਮੂੰਹ ਮੱਥਾ ਦੇਖ ਲਓ ਸਮਾਰ ਕੇ, ਤੇ ਦੂਜੀ ਸਾਈਡ ਦਿਖਾਉਣਾ ਤੁਹਾਨੂੰ ਮੈਂ, ਆਹ ਦੇਖੋ ਧਿਆਨ ਨਾਲ। ਆਹ ਲਓ ਜੀ, ਸੋਹਣੀ ਬੱਚੀ ਹੈ। ਦੁੱਧ ਹੋ ਸਕਦਾ ਐਤਕੀ ਹੋਰ ਦੇ ਦੇ, ਕਿਉਂਕਿ ਐਤਕੀ ਠੰਡ ਦੇ ਵਿੱਚ ਬੱਚੀ ਨੇ ਸੂਣਾ ਹੈਗਾ। ਇਹਦੇ ਸੀਮਨ ਬਾਈ ਕਿਹੜਾ ਲੱਗਿਆ ਅੱਗੇ?
Snowman ਦਾ sexed ਸੀਮਨ ਲੱਗਿਆ ਇਹਦੇ ਵੱਛੀ ਵਾਲਾ।
ਅੱਛਾ, ਬੱਚੀ ਵਾਲਾ snowman ਦਾ ਲੱਗਿਆ sexed ਸੀਮਨ ਇਹਦੇ ਹੈ।
ਹਾਂ ਹਾਂ,
ਅੱਛਾ, ਤਾਂ ਸਟਰਾ ਤੁਹਾਡੇ ਕੋਲੇ ਪਿਆ ਕਈ ਵਾਰੀ ਹੈ
ਪਿਆ ਪਿਆ ਆਪਣੇ ਕੋਲ ਪਿਆ, ਸਾਰਾ ਲਿਖਿਆ ਕਾਪੀ ਤੇ ਪਿਆ, ਸਭ ਕੁਝ ਪਿਆ।
ਜੀ? ਆਹ ਲਓ ਜੀ, ਮੈਂ ਤੁਹਾਨੂੰ ਹਵਾਨਾ ਨਾ ਧਿਆਨ ਨਾਲ ਇੱਥੇ ਬੱਚੀ ਦਾ ਇੱਥੇ ਦੇਖਿਓ, ਥਣ ਦੇਖਿਓ, ਥਣਾਂ ਦਾ ਸਾਈਜ਼ ਦੇਖਿਓ, ਇੱਕੋ ਜਿਹੇ ਥਣ ਆ, ਇੱਕੋ ਜਿਹੀ ਵਿੱਥ ਪੈਂਦੀ ਹੈਗੀ। ਬਾਕੀ ਮੈਂ ਤੁਹਾਨੂੰ ਬੈਕ ਸਾਈਡ ਤੋਂ ਦਿਖਾਉਣ ਲੱਗਿਆ ਹੈਗਾ, ਇੱਥੋਂ ਦੇਖੋ ਕੱਟ ਵਾਲਾ ਹਵਾਨਾ ਬੱਚੀ ਦਾ। ਆ ਲੈ ਦੇਖ ਲਓ ਵੀ। ਰੇਟ ਇਹਦਾ?
ਰੇਟ ਇਹਦਾ ਲੱਖ ਰੁਪਇਆ।
ਲੱਖ ਰੁਪਇਆ। ਲਓ ਜੀ, ਇੱਕ ਲੱਖ ਰੁਪਇਆ ਰੇਟ ਹੈ ਇਹਦਾ। ਜਿਹੜੇ ਵੀ ਭਰਾਵਾਂ ਨੂੰ ਪਸੰਦ ਲੱਗੀ, ਕਮਾਲੂ ਪਿੰਡ ਹੈ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਹੈ। ਮੈਂ ਦੁਬਾਰੇ ਡਿਟੇਲ ਦੱਸਦਾ ਨਾ, ਪਹਿਲੇ ਸੂਏ ਇਸ ਬੱਚੀ ਨੇ ਬਾਈ ਕਿਲੋ ਦੁੱਧ ਦਿੱਤਾ ਹੈ, ਦੂਜਾ ਸੂਆ ਹੁਣ ਸੂੰਦੀ ਹੈਗੀ। ਅੱਗੇ snowman ਦਾ sexed ਦੇ ਸੀਮਨ ਲੱਗਿਆ। ਜਿਹੜੇ ਵੀ ਭਰਾਵਾਂ ਨੂੰ ਪਸੰਦ ਲੱਗੀ ਉਹ ਕਾਲ ਕਰ ਲਿਓ। ਬੱਚੀ ਦੇ ਵਿੱਚ ਨੁਕਸ ਕੋਈ ਨਹੀਂ ਬਾਈ ਕਹਿੰਦਾ, ਬਾਕੀ ਜਦੋਂ ਤੁਸੀਂ ਆਓਗੇ ਧਿਆਨ ਨਾਲ ਦੇਖ ਲਓ। ਪ੍ਰਿੰਟ ਪ੍ਰਿੰਟ ਸੋਹਣਾ ਬੱਚੀ ਦਾ ਤੇ ਅੱਗੇ ਠੰਡ ਦੇ ਵਿੱਚ ਸੂਣਾ, ਹੋ ਸਕਦਾ ਐਤਕੀ ਦੋ ਚਾਰ ਕਿਲੋ ਦੀ ਹੋਰ ਅੱਗੇ ਛਾਲ ਮਾਰ ਜੇ। ਠੀਕ ਹੈ, ਧੰਨਵਾਦ ਦੋਸਤੋ, ਚੰਗੀ ਲੱਗੀ ਵੀਡੀਓ ਇਹਨੂੰ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।